ਦੀ ਹਰ ਬੁੱਕਾ ਕੀ ਸਥਿਤੀ ਹੈ ਔਰ ਸਰਕਾਰ ਨੂੰ ਕਿ ਉਪਰਾਲੇ ਕੀਤੇ ਜਾ ਰਹੇ ਹੈ ਦੇਖੋ ਮੇਰੇ ਨਾਲ ਸਾਡੇ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਬਾਬਾ ਬਲਵੀਰ ਸਿੰਘ ਦੀ ਸੇਚੇਵਾਲ ਸਾਡਾ ਨਾਂ ਦੋਨਾਂ ਦਾ ਇੱਕੋ ਹੀ ਹੈ ਜੀ ਸੱਜਨ ਸਿੰਘ ਜੀ ਔਰ ਮੇਰੇ ਨਾਲ ਸਾਰੇ ਆਪਣੇ ਸਿਵਲ ਸੱਜਨ ਐਸ ਐਮਓ ਔਰ ਜ਼िला ਪ੍ਰਸ਼ਾਸਨ ਸਾਰਾ ਡਿਪਟੀ ਕਮਿਸ਼ਨਰ ਐਸਐਸਪੀ ਵੀ ਮੇਰੇ ਨਾਲ ਸੀ ਕਿ ਕੱਲ ਅਸੀਂ ਪਹਿਲਾਂ ਕਪੂਰਥੜੇ ਤੋਂ ਸ਼ੁਰੂ ਕੀਤਾ ਮੇਰਾ ਜਿਹੜਾ ਕੰਮ ਹੈ ਜੋ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਦਿੱਤੀ ਹੈ ਕਿ ਜਿਹੜੇ ਸਾਰੇ ਹਸਪਤਾਲਾਂ 'ਚ ਉਹਨਾਂ 'ਚ ਜਿਹੜਾ ਬੰਦੋਬਸਤ ਹੈ ਚੌਕ 'ਚ ਬੰਦ ਹੋਵੇ ਬਿਲਕੁਲ ਸਾਡੇ ਕੋਲ ਡੈਂਗੀ ਦੇ ਬਾੜ ਵੀ ਤਿਆਰ ਹੈ ਡਾਇਰੀਆ ਦੇ ਬਾੜ ਵੀ ਤਿਆਰ ਹੈ ਸਾਡੇ ਕੋਲ ਐਮਰਜੈਂਸੀ ਦੀਆਂ ਸਾਰੀਆਂ ਸਰਵਿਸਿਜ਼ ਵੀ ਤਿਆਰ ਹੈ ਦਵਾਈਆਂ ਪੂਰੀਆਂ ਹੈਗੀਆਂ ਆ ਸਾਡੇ ਕੋਲ ਇਹਦੇ ਵਿੱਚ ਵੀ ਬੋਰਡ ਦੇ ਵਿੱਚ ਅਸੀਂ ਸਾਰੀ ਦਵਾਈਆਂ ਲਾ ਕੇ ਕੱਲੇ-ਕੱਲੇ ਘਰ ਗਏ ਸੀਗੇ ਬੜਾ ਅੱਛਾ ਲੱਗਿਆ ਜੀ ਕਿ ਲੋਕ ਚੜ੍ਹਦੀ ਕ ਇਹ ਕੁਦਰਤ ਦੀ ਮਿਹਰ ਹੈ ਜੀ ਇਹ ਕੁਦਰਤ ਦੀ ਮਿਹਰ ਹੈ ਲੇਕਿਨ ਹਾਂ ਇੱਕ ਉਹ ਜਨਰੇਟਰ ਦੇ ਉੱਤੇ 나ਗ ਦੇਵਤਾ ਬੈਠਾ ਹੋਇਆ ਸੀ ਸੋ ਥੋੜਾ ਜਿਹਾ ਚੰਨੇ ਰਹਿਣ ਦੀ ਲੋੜ ਆ ਉਹ ਵੀ ਵਿਚਾਰਾ ਮੀਂਹ ਦਾ ਮਾਰਿਆ ਉਹ ਵੀ ਹੜ ਦਾ ਮਾਰਿਆ ਹੋਇਆ ਸੀ ਤੇ ਆਪਾਂ ਨੂੰ ਜਿਹੜੀ ਇੱਥੇ ਪੰਜਾਬ ਸਰਕਾਰ ਵੱਲੋਂ ਜੀ ਮੈਡੀਕਲ ਸਹੂਲਤਾਂ ਸਾਡੀਆਂ ਪੂਰੀਆਂ ਹੈਗੀਆਂ ਜੀ ਬਿਲਕੁਲ ਜਦੋਂ ਤੁਸੀਂ ਇੱਥੇ ਵੀ ਸਾਡੀ ਗੱਡੀ ਖੜੀ ਹੈ ਜੀ ਪਿੱਛੇ ਸਾਡਾ 베ਸ ਹਸਪੀਟਲ ਆ ਸਾਰੀਆਂ ਦਵਾਈਆਂ ਸੁਲਤਾਨਪੁਰ ਲੋਧੀ ਦੇ ਵਿੱਚ ਸਾਡੇ ਕੋਲੇ ਜੀ ਸਾਰੇ ਜਿਹੜੇ ਹੈਗੇ ਆ ਗੁਰੂਦੀਨਗਰੀ ਦੇ ਵਿੱਚ ਸਾਡੇ ਕੋਲੇ ਪੂਰਾ ਬੰਦੋਬਸਤ ਹੈ ਐਮਰਜੈਂਸੀ ਦਾ ਜਿੰਨੇ ਮਤਲਬ ਡਾਕਟਰ ਸਟਾਫ ਦਵਾਈਆਂ ਸਾਰਾ ਪੂਰਾ ਸਟਾਕ ਹੈ ਸਾਡੇ ਕੋਲੇ ਲਗਾਤਾਰ ਸਾਡੀਆਂ ਐਮਬੂਲੈਂਸ ਇੱਥੇ ਦੋ ਖੜੀਆਂ ਹੋਈਆਂ ਜੀ ਇੱਥੇ ਵੀ ਅਸੀਂ ਇੱਕ 베ਸ ਕੈਂਪ ਬਣਾਇਆ ਜਿੱਥੇ ਦਵਾਈਆਂ ਸਾਡੀਆਂ ਸਟੋਰਡ ਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ ਇਸ ਤੋਂ ਸਵਾਇ ਜਿਹੜੇ ਮਵੇਸ਼ੀ ਆ ਉਹਨਾਂ ਵਾਸਤੇ ਜਿਹੜਾ ਮਾਰਕੀਟ ਦੇ ਜਿਹੜੇ ਮਹਿਕਮੇ ਵਾਲੇ ਹੈਗੇ ਆ ਜੀ ਤੇ ਸਾਰੇ ਸਾਡੇ ਜਿਹੜੇ ਜਿੰਨੇ ਵੀ ਮੰਤਰੀ ਆ ਉਹ ਸਾਰੇ ਫੀਲਡ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਇੱਕ ਜਿਹੜੀ ਬੋਟ ਭਰੀ ਖੜੀ ਆ ਜਿਹੜੀ ਖਾਲਵੀ ਲੋਕਾਂ ਦੇ ਕੱਲੇ ਕੱਲੇ ਡੇਰੇ ਤੱਕ ਪਹੁੰਚਾਈ ਜਾ ਰਹੀ ਕੋ ਸਾਰੇ ਲੋਕ ਡੇਰਿਆਂ 'ਚ ਰਹਿੰਦੇ ਆ ਜੇ ਮੈਂ ਇਹਦੀ ਗੱਲ ਕਰਾਂ ਆਪਣੇ ਸੰਗਰਾ ਪਿੰਡ ਦੀ ਮੈਂ ਨੰਬਰਦਾਰ ਦੇ ਸਰਪੰਚ ਦੇ ਹੋਰ ਮੈਂ ਘਰਾਂ ਵਿੱਚ ਜਾ ਕੇ ਆਇਆ ਜੀ ਹੈ ਕੁਲਦੀਪ ਸਿੰਘ ਕੁਲਦੀਪ ਸਿੰਘ ਜੀ ਨੰਬਰਦਾਰ ਗੁਰਜੀਤ ਸਰਪੰਚ ਆ ਔਰ ਕੁਲਦੀਪ ਸਿੰਘ ਜੀ ਜਿਹੜੇ ਨੰਬਰਦਾਰ ਆਪਣੇ ਨਾਲ ਹੀ ਆ ਹੁਣ ਸਾਡੇ ਨਾਲ ਹੀ ਆਏ ਹੋ ਉਹਨਾਂ ਦੇ ਘਰੇ ਔਰ ਲੋਕਾਂ ਦੀ ਸ਼ਰਦ ਭਾਵ ਦੇਖੋ ਜੀ ਡੇਰੇ 'ਚ ਬੈਠੇ ਹੋਏ ਆ ਚਾਰੇ ਪਾਸੇ ਪਾਣੀ ਆ ਫਸਲ ਮਰ ਗਈ ਆ ਅਸੀਂ ਬਹੁਤ ਜ਼ੋਰ ਲਾ ਲਿਆ ਜੀ ਬਸ ਤਾਂ ਦਵਾਈ ਦੇਣਾ ਆ ਕਹਿੰਦੇ ਨਾ ਜੀ ਪਹਿਲਾਂ ਪਾਣੀ ਪੀਓ ਫਿਰ ਚਾਹ ਪੀਓ ਅਸੀਂ ਮਤਲਬ ਜੋ ਲੋਕਾਂ ਦੇ ਵਿੱਚ ਮੈਂ ਤਾਂ ਹੈਰਾਨ ਰਹਿ ਗਿਆ ਜੀ ਬਾਕੀ ਸੰਗਤ ਵੀ ਬਹੁਤ ਸੇਵਾ ਕਰਦੀ ਆ ਅਚਾਰ ਲੈ ਕੇ ਆ ਰਹੀ ਆ ਜੀ ਮੇਸ਼ਿਆਂ ਵਾਸਤੇ ਚਾਰਾ ਲੈ ਕੇ ਆ ਰਹੀ ਆ ਔਰ ਜਦੋਂ 88 ਦੇ ਹੜ੍ਹ ਆਏ ਸੀਗੇ ਉਦੋਂ ਮੈਂ ਆਇਆ ਸੀਗਾ ਜੀ ਮੈਂ ਇੱਕ ਡਾਕਟਰ ਸੀ ਨਵਾਂ ਨਵਾਂ ਸਰਵਿਸ ਜੁਆਇਨ ਕੀਤੀ ਸੀ 85 'ਚ ਮੇਰੀ ਸਰਵਿਸ ਸੀ ਉਸ ਤੋਂ ਬਾਅਦ ਲੋਕਾਂ ਨੇ ਕਿਹਾ ਸਾਨੂੰ ਤਾਂ ਬੀਜ ਚਾਹੀਦਾ ਫਿਰ ਅਸੀਂ ਦੁਬਾਰਾ ਟਰੱਕ ਭਰ ਕੇ ਲੈ ਕੇ ਆਏ ਜੀ ਬੀਜਾਂ ਦੇ ਅਨਾਜ ਦੇ ਜੋ ਜੋ ਉਹਨਾਂ ਨੇ ਕਿਹਾ ਸੀ ਕੱਪੜਾ ਲੱਤਾ ਉਸ ਲਈ ਬਹੁਤ ਜ਼ਿਆਦਾ ਨੁਕਸਾਨ ਤੇ ਇਹ ਦੁੱਖ ਦੀ ਘੜੀ ਆ ਜੇ ਆਪਾਂ ਇਸ ਵੇਲੇ ਸਾਰਿਆਂ ਨੂੰ ਸਾਰੀਆਂ ਗੱਲਾਂ ਛੱਡ ਕੇ ਆਪਾਂ ਨੂੰ ਸਾਰੀ ਬਾਕੀ ਸਾਰੇ ਬੰਧਨ ਤੋੜ ਕੇ ਇਸ ਵੇਲੇ ਸਿਰਫ ਤੇ ਸਿਰਫ ਸਾਨੂੰ ਇਹ ਸਾਡੇ ਲੋਕ ਨਜ਼ਰ ਆਉਂਦੇ ਆ ਜਿਹੜੇ ਡੇਰਿਆਂ ਦੇ ਵਿੱਚ ਜਿੱਥੇ ਚਾਰੇ ਪਾਸੇ ਪਾਣੀ ਆ ਔਰ ਡੇਰਿਆਂ ਸਾਡੇ ਲੋਕ ਫਸੇ ਹੋਏ ਉਹਨਾਂ ਦੇ ਮवेशੀ ਆ ਉਹਨਾਂ ਦੀ ਰੋਜ਼ੀ ਰੋਟੀ ਬਾਰੇ ਔਰ ਇਸ ਤੋਂ ਸਵਾਇ ਸਾਡੇ ਮੁੱਖ ਮੰਤਰੀ ਸਾਹਿਬ ਦੂਰ ਅੰਦੇਸ਼ੀ ਆ ਉਹਨਾਂ ਨੇ ਕਿਹਾ ਵੀ ਆਪਾਂ ਡਾਕਟਰ ਸਾਹਿਬ ਤੋਂ ਹੀ ਜਾ ਕੇ ਸਾਰੇ ਮੰਤਰੀ ਉਹਨਾਂ ਕੋਲ ਜਾ ਕੇ ਰਿਪੋਰਟ ਲੈ ਕੇ ਆਓ ਮੈਨੂੰ ਦੱਸੋ ਇਹਦਾ ਫੌਰੀ ਮਦਦ ਦਿਓ ਔਰ ਇਹਦਾ ਲੌਂਗ ਟਰਮ ਹੱਲ ਕੀ ਹੈ ਜੀ ਦਾ ਤਾਂ ਕਿ ਜਿਹੜਾ ਜਿਹੜਾ ਦਰਿਆ ਹੈ ਉਹਦੀ ਕਪੈਸਿਟੀ ਵਧਾਈ ਜਾਵੇ ਉਹ ਕਿੱਦਾਂ ਵਧਾਈ ਜਾਵੇ ਉਹ ਗੋਇਲ ਸਾਹਿਬ ਦਾ ਫੀਲਡ ਹੈ ਉਹ ਕਰ ਰਿਹਾ ਜੀ ਮੈਂ ਦਵਾਈਆਂ ਦਾ ਕਰ ਰਿਹਾ ਕੋਈ ਨਿਵੇਸ਼ਾਂ ਦੀ ਖਰਾਕ ਦਾ ਕਰ ਰਿਹਾ ਸੋ ਸਾਰੇ ਜਣੇ ਆਪਣੇ ਆਪਣੇ ਮਹਿਕਮੇ ਦੀ ਉਚੇਚੇ ਤੌਰ ਦੇ ਉੱਤੇ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਦਾ ਗਾਨੀ ਦੇ ਕਿੰਨੇ ਕੁ ਪੇਸ਼ੈਂਟਸ ਜਿਹੜੇ ਸੀ ਗਾਨੀ ਦਾ ਅਸੀਂ ਸਾਰਾ ਸਾਡੇ ਜਿਹੜਾ ਜਲਾ ਪ੍ਰਸ਼ਾਸਨ ਨੇ ਸਾਰਾ ਸਰਵੇ ਕਰ ਲਿਆ ਜੀ ਹੈਗੀਆਂ 7-8 ਲੇਡਿਸ ਹੈਗੀਆਂ ਪਰ ਉਹਨਾਂ ਦਾ ਜਿਹੜਾ ਅਜੇ ਬੱਚਾ ਹੋਣਾ ਉਹਦੇ ਚ 1.5 ਮਹੀਨਾ ਪਿਆ ਅਸੀਂ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਸੁਲਤਾਨਪੁਰ ਲੋ ਤੇ ਤੁਸੀਂ ਕਪੂਰਥ ਲੈ ਆ ਜਾਓ ਅਸੀਂ ਲੰਗਰ ਪਾਣੇ ਵੀ ਸ਼ਕਾਵਾਂਗੇ ਸਾਡਾ ਮਤਲਬ ਡਿਲੀਵਰੀ ਕਰਾ ਕੇ ਮਾਂ ਬਾਪ ਬੱਚਾ ਦੋਨੇ ਤੰਦਰੁਸਤ ਹੋਣ ਤੁਹਾਨੂੰ ਉੱਥੇ ਛੱਡ ਕੇ ਆਵਾਂਗੇ ਤੁਹਾਡੇ ਘਰੇ ਜੀ ਇਹ ਸਾਡੇ ਕਿੰਨੇ ਪੇਸ਼ੈਂਟ ਸੀ ਜਿਹੜੇ ਐਮਰਜੈਂਸੀ ਅਜੇ ਕੋਈ ਜ਼ਿਆਦਾ ਨਹੀਂ ਅਜੇ ਠੀਕ ਹੈ ਜਦੋਂ ਪਾਣੀ ਰਿਸੇਡ ਕਰੇਗਾ ਸ਼ਾਇਦ ਉਸ ਲਈ ਹੋਣਗੇ ਅਸਲ ਵਿੱਚ ਕੋਈ ਜ਼ਿਆਦਾ ਲੋਕ ਮਾਰ ਨਹੀਂ ਸਾਡੇ ਜਿਹੜਾ ਬੇਸ ਕੈਂਪ ਹੈ ਉੱਥੇ 50 ਕਮਰੇ ਜਾ ਰਹੇ ਆ ਆ ਇੱਥੇ ਸਾਡੀ ਐਂਬੂਲੈਂਸ ਖੜੀ ਹੈ ਇੱਥੋਂ ਵੀ ਜਿਹੜਾ ਕੋਈ ਬੰਦਾ ਖੁਸਾ ਖਾਂਸੀ ਆ ਕੋਈ ਸਰਦਰਦ ਹੈ ਬੁਖਾਰ ਹੈ ਆਮ ਬਿਮਾਰੀਆਂ ਦਾ ਇੱਥੇ ਅਸੀਂ ਦਵਾਈ ਸਾਰੀ ਦੇ ਰਹੇ ਜਿਹੜੀ ਰੈਪਿਡ ਰਿਸਪੌਂਸ ਟੀਮ ਆ ਜਿਸ ਤਰ੍ਹਾਂ ਸਾਨੂੰ ਕੁੜੀਆਂ ਮਿਲੀਆਂ ਐ ਐਨਐਚਐ ਮੜੀਆਂ ਨਰਸਸ ਤੇ ਦੂਜੇ ਉਹਨਾਂ ਕੋਲੇ ਜਿਹੜੀ ਹੈਗੀ ਆ ਸਾਰੀਆਂ ਬੇਸਿਕ ਦਵਾਈਆਂ ਸਾਰੀਆਂ ਹੈਗੀਆਂ ਇੱਕ ਜਿਹੜੀਆਂ ਡਾਕਟਰ ਵਾਲੀਆਂ ਟੀਮ ਆ ਉਹ ਤਾਂ ਜਿਹੜੀਆਂ ਡਾਕਟਰ ਵਾਲੀਆਂ ਟੀਮਸ ਹੈਗੀਆਂ ਉਹ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਵੀ ਗੱਲ ਕਰਦਾ ਵੀ ਐਸੋਲੇ ਸਵਾ 350 ਦੇ ਕਰੀਬ ਲੱਗਿਆ ਹੋਈਆਂ ਜਿਹੜੀਆਂ ਰੈਪਿਡ ਰਿਸਪੌਂਸ ਟੀਮ ਆ ਉਹ ਸਵਾ 450 450 ਦੇ ਕਰੀਬ ਹੈ ਤੇ ਕੋਈ ਕਿਸੇ ਕਿਸਮ ਦੀ ਦਵਾਈਆਂ ਦੀ ਅਸੀਂ ਸਾਰੀ ਕਲੋਰਿੰਦੀਆਂ ਗੋਲੀਆਂ ਔਰ ਜਿਹੜਾ ਤੁਹਾਡਾ ਆਪਣਾ ਓਆਰਐਸ ਇਹ ਜਿਹੜਾ ਇਮੀਡੀਏਟਲੀ ਪੇਸ਼ ਹੋਣਾ ਚਾਹੀਦਾ ਜੇ ਬਾਈਚਾਂਸ ਟੱਟੀਆਂ ਉਲਟੀਆਂ ਤੁਸੀਂ ਰਾਤ ਉਹਦੇ ਨਾਲ ਵੀ ਕੱਢ ਸਕਦੇ ਹੋ ਉਹ ਅਸੀਂ ਸਾਰਾ ਇਹਨਾਂ ਨੂੰ ਜਿਹੜੀਆਂ ਸਾਡੀਆਂ ਆਸ਼ਾ ਵਰਕਰਸ ਆ ਜਾਂ ਪਿੰਡਾਂ ਚ ਲੋਕਾਂ ਨੂੰ ਜਿਹੜੀ ਕੋ ਪੜ੍ਹੀ ਲਿਖੀ 10ਵੀਂ ਪਾਸ ਕੁੜੀਆਂ ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾਤਾ ਵੀ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਆ ਪੀਣ ਲਈ ਪਾਣੀ ਜਿਹੜਾ ਜਲਾ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਵੀ ਬੋਤਲ ਦਾ ਪਾਣੀ ਪਿਓ ਪਾਣੀ ਤੋਂ ਜਾਨੀ ਪੀਣਾ ਤੁਸੀਂ ਉਹਨਾਂ ਨੂੰ ਬੋਤਲਾਂ ਦਾ ਪਾਣੀ ਦੇ ਰਹੇ ਵੀ ਜਿੰਨਾ ਮਰਜ਼ੀ ਲੈ ਲਓ ਲੇਕਿਨ ਪਾਣੀ ਬੋਤਲਾਂ ਦਾ ਵੀ ਉਹ ਜਿੰਨੀਦਰ ਹਫ਼ਤਾ ਦਸ ਦਿਨ ਜਿੰਨੀਦਰ ਸਾਰਾ ਠੀਕ ਨਹੀਂ ਹੋ ਜਾਂਦਾ ਟੈਸਟ ਨਹੀਂ ਗੱਲ ਕਰੀਏ ਇੱਥੇ ਪਾਣੀ ਵਧਿਆ ਨਹੀਂ ਆ ਤਿੰਨ ਚਾਰ ਦਿਨ ਤੋਂ ਉਮੀਦ ਕਰਦੇ ਆ ਵਾਹਿਗੁਰੂ ਕਿਰਪਾ ਬਣਾਈ ਰੱਖੇ ਘਟ ਰਿਹਾ ਪਾਣੀ ਠੀਕ ਹੈ ਜੀ ਅੱਗੇ ਨਾਲੋਂ ਘਟ ਹੀ ਰਿਹਾ ਹੈਗਾ ਹੁਣ ਇੱਥੇ ਬੋਰਡ ਚੱਲਣੀ ਵੀ ਥੋੜੀ ਜਿਹੀ ਔਖੀ ਹੋ ਗਈ ਆ ਤੇ ਜੇ ਇਹੀ ਹਾਲਾਤ ਰਹੇ ਜੇ ਹੋਰ ਪਿੱਛੋਂ ਪਾਣੀ ਜ਼ਿਆਦਾ ਨਹੀਂ ਆਂਦਾ ਪੰਜਾਬ ਚ ਮੀਂਹ ਕਰਕੇ ਪ੍ਰੋਬਲਮ ਨਹੀਂ ਆਈ ਜਿਹੜਾ ਪਿੱਛੋਂ ਪੌਂਗ ਡੈਮ ਤੋਂ ਪਾਣੀ ਛੱਡਦੇ ਆ ਉਹਦੇ ਕਰਕੇ ਆਂਦੇ ਆ ਜੇ ਉੱਥੇ ਕੋਈ ਜ਼ਿਆਦਾ ਬਹੁਤ ਜ਼ਿਆਦਾ ਪਾਣੀ ਨਹੀਂ ਛੱਡਦੇ ਤਾਂ ਮੈਨੂੰ ਲੱਗਦਾ ਕਿ ਇਹ ਚਾਰ ਪੰਜ ਦਿਨ ਸਪਟ ਵਿੱਚ ਕਲੀਅਰ ਹੋ ਜਾਏਗਾ ਠੀਕ ਠੀਕ ਹੈ ਬਹੁਤ ਬਹੁਤ